ਹਾਂ।
ਬਾਬੀ ਨੂੰ ਮੈਂ ਰਾਤ ਗਿਆ, ਰਾਤ ਸ਼ਹਿਰ ਗਏ ਸੀ ਮਾਂ ਪੁੱਤ।
ਹਾਂ।
ਮੈਂ ਕਿਹਾ ਅੱਜ ਤਾਂ ਮੈਂ ਰੋਟੀ ਕੋਈ ਨਹੀਂ ਖਾਧੀ।
ਹਾਂ।
ਕਹਿੰਦੇ ਤੂੰ ਮੁੰਡਾ ਫੜ ਕੇ ਬੈਠੀ ਰਹਿੰਦੀ ਹੈ ਤੇ ਰੋਟੀ ਵੀ ਨਹੀਂ ਖਾਂਦੀ ਗੀ।
ਖਾਂਦੀ ਹੈਗੀ, ਹਾਂ।
ਜੇ ਕਹਿੰਦੇ ਨਾਲ ਨਾਲ ਹੀ ਖਾ ਲਿਆ ਕਰੇ, ਮੈਂ ਕਿਹਾ ਨਾਲ ਕਿੱਥੋਂ ਖਾ ਲਾਂ, ਜੇ ਚੋਪੜ ਕੇ ਹਟਦੀ ਉਹਦੇ ਤੋਂ ਮੈਂ ਤੁਸੀਂ ਮੁੰਡਾ ਫੜਾ ਦੇਣੀ ਹੋਵੇ ਫੜ ਲਾ।
ਹਾਂ। ਫੜਾ ਦਿੰਦੇ ਆ, ਹਾਂ। ਇਹਨਾਂ ਦਾ ਹੌਸਲਾ ਹੀ ਮਾਮੀ ਬੜਾ ਹੁੰਦਾ ਵਾ, ਹਾਂ।
ਹਾਂ, ਚੱਲ
ਕਰਮ ਕਹਿੰਦੇ ਕਮਾਈ ਤਾਂ ਕਰਮਾਂ ਵਾਲੇ ਨੇ ਖਾਣੀ ਆ, ਹਨਾ।
ਕਮਾਈ ਤਾਂ ਕਰਮ ਵਾਲਿਆਂ ਨੇ ਖਾਣੀ ਹੈ ਕਿ ਇਹਨਾਂ ਦੀ ਆਸ ਹੀ ਵੱਡੀ ਆ।
ਕਰਮਾਂ ਵਾਲਾ ਖਾਂਦਾ ਵਾ, ਇਹਨਾਂ ਦੀ ਆਸ ਹੀ ਵੱਡੀ ਹੁੰਦੀ ਆ ਵੀ ਚੱਲ ਆਪਾਂ ਨੂੰ ਇੰਨਾ ਹੁੰਦਾ ਵੀ ਹੈਗੇ ਮੂਹਰੇ ਗਾਂਹ।
ਹਾਂ, ਚੱਲ ਜਾਨੀ ਇੰਨਾ ਕਾ ਵੀ ਇਹਨਾਂ ਨਾਲ ਬਾਹਰ ਖੁੱਲੇ ਆ।
ਬਾਹਰ ਖੁੱਲ੍ਹੇ ਆ, ਚੱਲ ਮਹਾਰਾਜ ਹੁਣ ਉਹਦਾ ਕੁਛ ਬਣਾ ਦੇਵੇ ਵਿਚਾਰੇ ਦਾ।
ਚੱਲ ਜਾਨੀ ਇੰਨਾ ਕੁ ਤਾਂ ਹੈਗਾ ਵੀ ਫਲਾਨਿਆਂ ਦੀ ਆਸ ਬੁਨਿਆਦ ਹੈਗੀ ਆ।
ਆਸ ਬੁਨਿਆਦ ਹੈਗੀ ਆ, ਹਾਂ, ਨਾਂ ਲੈਂਦਾ ਅਗਲਾ।
ਹੁਣ ਤੂੰ ਹੁਣ ਉਹਦੇ ਤੇ ਹੁਣ ਗੁਰਦਿਆਲ ਤੂੰ ਗੇਲੋ ਤੇ ਲਾ ਲਾ, ਹੁਣ ਗੇਲੋ ਦਾ ਨਾਮੋ ਨਿਸ਼ਾਨ ਚੱਕਿਆ ਪਿਆ ਹੈ ਨਾ, ਹੈ ਨਾ, ਕੋਈ ਨਾਂ ਲੈਂਦਾ?
ਮਗਰੋਂ ਕਿਸੇ ਨੇ ਨਾਮ ਨਹੀਂ, ਹਾਂ ਵੀ ਕਿਸੇ ਨੇ ਚੱਕਿਆ ਪਿਆ ਵਾ, ਕੋਈ ਨਾਂ ਨਹੀਂ ਲੈਂਦਾ, ਹਾਂ।
ਜੇ ਉਹਦੀ ਉਹਦਾ ਪੁੱਤ ਹੁੰਦਾ ਤੇ ਉਹਨੂੰ ਸੱਦਾ ਦੇਣ ਆਉਂਦਾ ਫਲਾਨੇ ਦਾ ਮੁੰਡਾ, ਇਹ ਫਲਾਨੇ ਦੇ ਘਰੇ ਆ ਪ੍ਰੋਗਰਾਮ ਆ, ਹੈ ਨਾ।
ਨਹੀਂ, ਕੋਈ ਨਹੀਂ ਲੈਂਦਾ। ਹਾਂ। ਫਲਾਨਾ ਬਰਾ ਪ੍ਰੋਗਰਾਮ ਆ, ਹਾਂ।
ਹੁਣ ਸਾਡੇ ਤੇਰੇ ਮਾਮੇ ਤੇ ਲਾ ਲਾ, ਹੁਣ ਕੁੜੀਆਂ ਵਿਆਹੀਆਂ ਗਈਆਂ, ਉਹ ਆਪ ਮਰ ਗਿਆ।
ਹਾਂ। ਮਰ ਗਿਆ, ਹਾਂ। ਤੇ ਮਾਮੀ ਹੁਣ ਕਿੱਥੇ ਹੁੰਦੀ ਆ?
ਤੇ ਉਹ ਕੋਈ ਉਹ ਕੁੜੀਆਂ ਕੋਲੇ, ਅਹ ਵਿਚਾਰਲੀ ਕੋਲੇ।
ਕਿਹੜੀ ਕੋਲੇ ਆ? ਵਿਸ਼ਾਲ ਲੜੀ ਕੋਲੇ, ਅੱਛਾ।
ਹੁਣ ਉਹਨਾਂ ਦਾ ਜਾਨੀ ਨਾਮੋ ਨਿਸ਼ਾਨ ਚੱਕਿਆ ਗਿਆ, ਹਾਂ, ਕੋਈ ਹੈ ਨਹੀਂ।
ਚੱਕਿਆ ਗਿਆ, ਚੱਕਿਆ ਗਿਆ।
ਹਾਂ, ਜੇ ਜਾ ਕੋਈ ਕੁੜੀ ਇੱਥੇ ਰਹਿੰਦੀ ਫਿਰ ਤਾਂ ਅਗਲਾ ਕਹਿੰਦਾ ਵੀ ਫਲਾਨੇ ਦੀ ਕੁੜੀ ਆ ਭਾਈ, ਸੱਦਾ ਦੇ ਜਾਓ।
ਹਾਂ ਹਾਂ, ਇਹ ਤਾਂ ਹਾਂ। ਮਾਮੀ ਉਹ ਵੀ ਜੇ ਕੋਈ ਮੂਹਰੇ ਹੈਗਾ ਵਾਧਾ ਜਾਇਦਾਦ ਆ ਜਾਂ ਕੋਈ, ਫੇਰ ਹੀ ਅਗਲਾ ਰਹਿੰਦਾ ਹੈ, ਤਾਂ ਕੋਈ ਹੁਣ ਅਗਲਾ ਆਪਦਾ ਕਾਹਨੂੰ ਛੱਡ ਕੇ ਰਹਿੰਦਾ ਵਾ।
ਹਾਂ, ਉਹੀ ਤਾਂ ਗੱਲ ਆ।
ਹਾਂ। ਅਗਲਾ ਕਹਿੰਦਾ ਇੱਥੇ ਬਹਿ ਕੇ ਕਰਾਂਗੇ ਵੀ ਕੀ, ਕੀ ਕਰਾਂਗੇ ਇੱਥੇ ਬਹਿ ਕੇ, ਹਾਂ, ਕੀ ਕਰਾਂਗੇ।
ਕਰਾਂਗੇ ਵੀ ਕੀ? ਨਹੀਂ, ਜਿਹਨੇ ਬਹਿ ਕੇ ਖਾਣਾ ਉਹਨੇ ਉੱਥੇ ਵੀ ਖਾ ਲੈਣਾ, ਕਮਾ ਕੇ ਫਿਰ ਤਾਂ ਉਹਨੇ ਇੱਥੇ ਵੀ ਖਾਣਾ, ਜਿਹਨੇ ਕਮਾ ਕੇ ਹੀ ਖਾਣਾ।
ਖਾਣਾ ਵਾ, ਹਾਂ। ਖਾਣਾ, ਹਾਂ।
ਜ਼ਮੀਨਾਂ ਕਿਹੜਾ ਹੱਕਦੀਆਂ ਵੀ ਕਰਕੇ ਖਾਣੀਆਂ ਪੈਂਦਾ।
ਕਰਕੇ ਖਾਣੀਆਂ ਪੈਂਦੀਆਂ, ਹਾਂ।
ਹਾਂ।
ਇਹਨਾਂ ਦਾ ਤਾਂ ਵਧੀਆ, ਇਹਨਾਂ ਤਾਂ ਉੱਥੇ ਗੱਡੀਆਂ ਗੁੱਡੀਆਂ ਖੜ੍ਹਨ ਨੂੰ ਬਣਾ ਲਿਆ ਇਹਨਾਂ ਤਾਂ ਬਹੁਤ ਪੈਸਾ ਪੂਸਾ ਬਣ ਜਾਂਦਾ ਵਾ।
ਕਿੰਨਾ ਨੇ ਕਿਹਦਾ?
ਮਨਜੀਤ ਕਿਆ ਨੇ।
ਮਨਜੀਤ ਤਾਂ ਬਥੇਰੀ ਤਗੜੀ ਆ, ਉਹ ਦੂਜੀਆਂ ਵੀ ਹੁਣ ਤਾਂ ਜ਼ਮੀਨਾਂ ਵੇਚ ਕੇ ਵਧੀਆ ਹੋ ਗਈਆਂ ਉਹ ਵੀ।
ਹਾਂ, ਮਨਜੀਤ ਨੇ। ਹਾਂ ਹਾਂ।
ਹਮ।
ਮੰਗਲੀ ਵਾਲਿਆਂ ਨੇ ਵੀ ਵੇਚਤੀ।
ਉਹਨਾਂ ਨੇ ਵੀ ਤਗੜੀ ਜ਼ਮੀਨ ਮਹਿੰਗੀ ਵਿਕ ਗਈ ਨੇ ਉਹਨਾਂ ਦੀ ਵੀ।
ਉਹਨਾਂ ਨੇ ਹੋਰ ਲਈ ਕਿ ਊਈਂ ਵੇਚਤੀ ਬਸ?
ਪਤਾ ਨਹੀਂ ਕਹਿੰਦੇ ਆ ਲਈ, ਆਪਾਂ ਤਾਂ ਗਏ ਆਏ ਨਹੀਂ ਕਦੇ, ਸਾਡੇ ਤਾਂ ਵਰਤ ਵਰਤਾ ਵੀ ਹੈ ਨਹੀਂ ਉਹਨਾਂ ਦਾ ਤਾਂ, ਸਗੋਂ ਬੈਰਨਾ ਬਣ ਗਈਆਂ ਜਾਂ ਵੱਡੀਆਂ ਨਾ ਜਿਹੜੇ ਇੰਨਾ ਕੀਤਾ ਸੀ ਜੀਤ ਨੂੰ ਤਾਂ ਪਤਾ।
ਹਾਂ ਹਾਂ। ਹਾਂ ਹਾਂ। ਹਾਂ। ਕੀਤਾ ਸੀ। ਹਾਂ।
ਭਾਵੇਂ ਵੀਡੀਓ ਬਣਾਈ ਜਾਂਦੀ ਆ।
ਨਹੀਂ, ਗੱਲਾਂ ਹੀ
ਗੱਲਾਂ ਹੀ ਕਰਦੇ ਅਸੀਂ ਤਾਂ ਆਪਦੀਆਂ ਹੀ, ਕਿਹੜਾ ਬਣਾਉਂਦੀ ਤਾਂ ਹੈਂ।
ਦੇਖਦੇ ਆ। ਵੇਖਦੇ ਸਾਰੇ।
ਗੱਲਾਂ ਹੀ ਕਰਦੇ, ਕੋਈ ਹੋਰ ਨਹੀਂ ਗੱਲ ਕਰਦੇ,
ਕੋਈ ਨਹੀਂ,
ਕਿਹਦੀ ਗੱਲ ਕਰੀ ਜਾਂਦੇ ਆ?
ਉਹ ਹੀ ਗੱਲਾਂ ਕਰਦੇ ਆ,
ਅੱਛਾ।
ਅਸੀਂ ਤਾਂ ਆਪਦੀਆਂ ਹੀ ਕਰੀ ਜਾਂਦੇ ਹਾਂ, ਅਸੀਂ ਨਹੀਂ ਕਿਸੇ ਦੀ ਕਰਦੇ।
ਉਹ ਹੀ ਗੱਲਾਂ ਕਰਦੇ ਆ। ਉਹ ਨਹੀਂ ਕੋਈ ਵੀਡੀਓ ਪਾਈ।
ਉਹ ਫਿਰ ਪੰਮਾ ਵੀ ਬੋਲਦਾ, ਕਹਿੰਦਾ ਤੁਸੀਂ ਕੁਝ ਭਾਬੀ ਹੁਣੀ ਪਾ ਦਿੰਦੇ ਆ, ਕਹਿੰਦਾ ਉਹ ਦੇਖਦੇ ਆ ਸਾਰੇ ਕਾਹਨ ਜਾਂ
ਨਹੀਂ ਨਹੀਂ ਨਹੀਂ, ਗੱਲਾਂ ਹੀ ਕਰਦੇ ਆ ਉਹਦੀ।
ਹਾਂ।
ਕਿਸੇ ਨੂੰ ਕੁਛ ਕਿਹਾ ਨਾ ਕਰੋ, ਕਹਿੰਦਾ ਫਿਰ ਜੱਬ ਪੈਂਦਾ।
ਨਹੀਂ ਨਹੀਂ, ਉਹ ਤਾਂ
ਨਹੀਂ ਨਹੀਂ ਨਹੀਂ।
ਸਾਨੂੰ ਕਿਸੇ ਨੇ ਨੀ ਫੋਨ ਕਰਨਾ,
ਮਨਜੀਤ ਉਹਨਾਂ ਦੀ
ਹਾਂ
ਉਹਨੂੰ ਕਰ ਦਿੰਦੇ ਸਿੱਧਾ।
ਹਾਂ।
ਤੇ ਮਨਜੀਤ ਉਹਨਾਂ ਦੀ ਗੱਲ ਕਰਦੀ ਆ। ਮੈਂ ਕਿਹਾ ਸਾਡੇ ਕਿੰਨਾ ਕੀਤਾ ਉਹਨਾਂ ਦਾ ਵੀ ਸਾਡੇ ਨਾਲ ਵਰਤਣੋਂ ਹਟ ਗਈਆਂ।
ਘਰ ਘਰ ਮਾਮੀ ਇਹੀ ਹਾਲ ਆ, ਇਹੀ ਹਾਲ ਆ। ਕੋਈ ਇਹ ਜਿਹਾ ਹੈ ਨਹੀਂ ਗਾ। ਮਾਮੀ ਦੀ ਵੀਡੀਓ ਚੱਲਦੀਆਂ ਵਾਲੀਆਂ, ਬਹੁਤ ਚੱਲਦੀਆਂ।
ਹਾਂ।
ਮੈਂ ਅੱਗੋਂ ਵੀ ਲਿਖ ਕੇ ਪਾਉਂਦੇ ਆ ਵੀ ਇਹੋ ਜਿਹੀਆਂ ਪਾਇਆ ਕਰੋ, ਇਹੋ ਜਿਹੀਆਂ ਪਾਇਆ ਕਰੋ। ਹਾਂ, ਘਰ ਦੀਆਂ ਗੱਲਾਂ।
ਮੂੰਹ ਨਾ ਪਾ ਮੂੰਹ ਨਾ ਪਾਇਆ।
ਹੈਂ। ਚੰਗਾ।
ਕੱਲੇ ਸਰੀਰ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ ਮਾਮੀ ਦੇਖਦੇ ਹੀ ਬਹੁਤ ਜ਼ਿਆਦੇ ਆ। ਮੈਂ ਤਾਂ ਆਪ ਹੈਰਾਨ ਮੰਨ ਜਾਂਦੀ ਵੀ ਕੋਈ ਖਾ ਜਿਹੜੀ ਉਹਦੇ ਆਪਾਂ ਕੈਨੇਡਾ ਵਾਲੀਆਂ ਬੁੜੀਆਂ ਦੀ ਗੱਲ ਕੀਤੀ ਸੀ, ਮੈਂ ਕਹਿੰਦੀ ਹਾਂ ਇੰਨੇ ਬੰਦੇ ਉਹਨੂੰ ਦੇਖ ਗਏ, ਜਿਹੜੀ ਤੂੰ ਕਹਿੰਦੀ ਸੀ ਨਾ ਵੀ ਬੁੜੇ ਬੁੜੀਆਂ ਰੋਂਦੇ ਆ ਕੈਨੇਡਾ 'ਚ, ਅਤੇ ਬਈ ਕੋਈ ਗੱਲ ਵਿੱਚ ਕੋਈ ਖਾਸ ਹੈ ਨਹੀਂ ਸੀ, ਦੇਖ ਬਹੁਤ ਬੰਦੇ ਗਏ।
ਹਾਂ ਹਾਂ। ਹੋਰ।
ਚਲੋ ਐਂ ਆ ਮਾਮੀ, ਇੱਥੇ ਚੱਲੀ ਜਾਣਾ ਵਾ, ਜੋ ਆਪਦੇ ਕਰਮਾਂ ਦਾ ਲਿਖਿਆ ਉਹ ਮਿਲ ਜਾਣਾ ਵਾ।
ਹਾਂ ਹਾਂ, ਕਰਮਾਂ ਦਾ ਲਿਖਿਆ ਹੀ ਮਿਲਣਾ, ਜੋ ਕੁਛ ਕਰਮਾਂ ਚ ਉਹੀ ਮਿਲਣਾ।
ਹਾਂ। ਉਹੀ ਮਿਲਣਾ, ਉਹੀ ਮਿਲਣਾ, ਹਾਂ, ਉਹੀ ਮਿਲਣਾ।
ਕਹਿੰਦੇ ਦੁੰਦੇ ਕਿ ਉੜ ਜਾ ਪਰ
ਗੱਲ ਕਰ ਧੀਆਂ ਪੁੱਤ ਆਪਦੇ ਨਹੀਂ ਅੱਜ ਕੱਲ੍ਹ ਮਾਨ, ਬੇਗਾਨੇ ਦਾ ਕਿੱਥੋਂ ਆਪਾਂ ਕਿਸੇ ਨੂੰ ਕਹਿ ਸਕ ਹਾਂ, ਕਿਸੇ ਨੂੰ ਕਿੱਥੋਂ ਕਹਿ ਸਕਦੇ ਹਾਂ।
ਉੜ ਜਾ ਬਰਮਾ ਨੂੰ ਲੇਖ ਦਾ ਨਾਲ ਹੀ ਜਾਣਗੇ। ਹਾਂ
ਹਾਂ। ਕਿਸਮਤ ਬਖਸ਼ੇ ਵਾਹਿਗੁਰੂ ਸਭ ਨੂੰ।
ਹਾਂ।
ਪੰਮੇ ਕੋਲ ਤਾਂ ਐ ਜਾਂਦੀ ਆ, ਪੰਮੇ ਨੂੰ ਤਾਂ ਮੈਂ ਪਾ ਦਿੰਦੀ ਹਾਂ, ਤਾਂ ਜਾਂਦੀ ਆ ਪੰਮੇ ਕੋਲੇ।
ਅੱਛਾ ਅੱਛਾ ਅੱਛਾ
ਨੰਬਰਾਂ 'ਤੇ ਜਿਹਨੇ ਪਾਤੀਆਂ ਫਿਰ ਉਹਦੇ ਕੋਲ ਚਲੀ ਜਾਣੀ ਆ।
ਅੱਛਾ ਅੱਛਾ।
ਹੂੰ, ਪੰਮੇ ਕੋਲ ਤਾਂ ਤਾਂ ਜਾਂਦੀ ਆ।
ਰੋਜ਼ੇ ਨਾ ਕੱਪ ਫੜਾਇਆ।
ਹਾਂ।
ਉੱਤੋਂ ਯਾਰ ਤੇਰਾ।
ਹੂੰ।